ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਵਿਖਾਉਣੇ ਆ ਜੀ ਤੁਹਾਨੂੰ ਆਪਣਾ ਵੱਡਾ ਕਬੂਤਰ 1000 ਵਾਲਿਆਂ ਦਾ। ਬਹੁਤ ਉਮਰ ਹੋ ਗਈ ਜੀ ਇਹਦੀ, ਆਪਣੇ ਹਿਸਾਬ ਨਾਲ ਜਿੰਨੇ ਕਬੂਤਰਾਂ ਦੀ ਉਮਰ ਹੁੰਦੀ ਹੈ। ਇਹ ਹੋ ਗਿਆ ਜੀ ਘੱਟ ਤੋਂ ਘੱਟ 20 ਸਾਲ ਤੋਂ ਉੱਤੇ ਹੋ ਗਿਆ ਜੀ ਇਹ। ਖੱਟੀਆਂ ਅੱਖਾਂ ਦਾ ਕਬੂਤਰ ਹੈ ਜੀ ਇਹ, ਪਿਓਰ 1000 ਵਾਲਾ ਕਬੂਤਰ ਹੈ ਜੀ ਜਮਾਂ। ਇਹਦੀ ਆਪਣੇ ਕੋਲੇ ਔਲਾਦ ਬਹੁਤ ਉੱਡੀ ਹੈ ਇਸ ਕਬੂਤਰ ਦੀ। ਬਹੁਤ ਹੀ ਚੰਗੇ ਬੱਚੇ ਕੱਢਦਾ ਸੀਗਾ ਜੀ। ਤੇ ਬੌਡਾ ਹੋ ਗਿਆ ਵਿਚਾਰਾ, ਆਪਣਾ ਕਬੂਤਰਾਂ ਦੇ ਵਿੱਚ ਛੱਡਿਆ ਵਾ ਇਹ। ਤੇ ਦਾਣੇ ਹੁਣ ਵੀ ਚੁੱਕਦਾ ਹੈ ਸਹੀ, ਤੇ ਜਦੋਂ ਫੜ ਲੈਂਦੇ ਆ ਉਦੋਂ ਫਿਰ ਐਂ ਕਰਨ ਲੱਗ ਜਾਂਦਾ ਇਹ। ਤੇ ਤੁਰਿਆ ਬਹੁਤ ਘੱਟ ਜਾਂਦਾ ਹੁਣ ਇਹ ਤੋਂ। ਤੇ ਬਹੁਤ ਵੱਡਾ ਕਬੂਤਰ ਆਪਣਾ ਸਾਰੇ ਕਬੂਤਰਾਂ ਨਾਲੋਂ। ਆਵੇ ਜਿਵੇਂ ਜਿਵੇਂ ਵੱਡਾ ਕਬੂਤਰ ਆ ਜੀ, ਥੱਲੇ ਇਹਦੇ ਮਾਸ ਲਹਿਣ ਲੱਗ ਜਾਂਦਾ ਹੈ, ਐਂ ਬਣਿਆ ਪਿਆ ਵਿਚਾਰੇ ਦੇ। ਤੇ ਆਪਾਂ ਲਾਉਣੇ ਆ ਇਹਦੇ ਵਿਚਾਰੇ ਦੇ ਪਾਊਡਰ। ਇਹ ਪਾਊਡਰ ਹੈਗਾ ਜੀ, ਜਿਹੜੀਆਂ ਕਬੂਤਰਾਂ ਦੇ ਜੂਆਂ ਪੈ ਜਾਂਦੀਆਂ, ਉਹਦੇ ਵਾਸਤੇ ਹੈ ਜੀ। ਜੂੰ ਨਹੀਂ ਪੈਂਦੀ ਕਬੂਤਰ ਦੇ ਮੁੜ ਕੇ। ਇਹਦੇ ਤਾਂ ਵੈਸੇ ਹੀ ਕਬੂਤਰ ਦੇ ਆਵੇ ਚਰਬੀ 'ਚ ਹੀ ਐਂ ਬਣ ਜਾਂਦੇ ਆ ਵੱਡਾ ਹੋਣ ਕਰਕੇ। ਇਹ ਜੂਆਂ ਨਹੀਂ ਜੀ ਇਹ, ਇਹ ਵੈਸੇ ਹੀ ਥੱਲੇ ਫਿਰਦਾ ਕਰਕੇ ਜਿਹੜੇ ਕਬੂਤਰਾਂ ਦੇ ਫੰਗ ਹੁੰਦੇ ਆ, ਫੰਗਸ ਜੀ, ਉਹ ਬੜੀ ਪਈ ਆ ਇਹਦੇ ਵਿੱਚ। ਤੇ ਵਿੱਚ ਇਹਦੇ ਪਿੱਸੂ ਜਿਹੇ ਬਣ ਜਾਂਦੇ ਆ। ਇਹ ਵੱਡਾ ਹੋਣ ਕਰਕੇ, ਕਬੂਤਰ ਜ਼ਿਆਦਾ ਵੱਡਾ ਕਰਕੇ ਨਾ ਪ੍ਰੋਬਲਮ ਵੱਧ ਪੈਂਦੀ ਹੈ ਵੱਡੇ ਕਬੂਤਰ ਨੂੰ। ਤੇ ਧੰਨਵਾਦ ਜੀ ਆਪਣਾ ਵੀਡੀਓ ਵੇਖਣ ਵਾਲਿਆਂ ਦਾ, ਤੇ ਕਮੈਂਟ ਲਾਈਕ ਜ਼ਰੂਰ ਕਰਿਆ ਕਰੋ ਜੀ ਆਪਣੀ ਵੀਡੀਓ ਵੇਖ ਕੇ। ਤੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।